ਤਾਂ ਨਗਰ ਨਿਗਮ ਚੋਣਾਂ ਦੇ ਜਿਹੜੇ ਨਤੀਜੇ ਉਹ ਆ ਚੁੱਕੇ ਨੇ। ਤਾਂ ਮੌਜੂਦ ਆ ਅਸੀਂ 28 ਨੰਬਰ ਵਾਰਡ ਦੇ ਵਿੱਚ। ਦੱਸ ਦਈਏ ਕਿ ਇੱਥੋਂ ਕਾਂਗਰਸ ਦੇ ਉਮੀਦਵਾਰ ਜੋ ਸੌਰਵ ਮਦਾਨ ਮਿੱਠੂ ਜੋ ਨੇ ਬਾਜ਼ੀ ਮਾਰ ਚੁੱਕੇ ਨੇ। ਤਾਂ ਜਸ਼ਨ ਦਾ ਮਾਹੌਲ ਜੋ ਲਗਾਤਾਰ ਬਣਿਆ ਹੋਇਆ, ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਜੋ ਉਹਨਾਂ ਨੂੰ ਮਿਲਣ ਵਾਸਤੇ ਪਹੁੰਚ ਰਹੇ ਨੇ। ਤਾਂ ਆਤਿਸ਼ਬਾਜ਼ੀ ਵੀ ਜਿਹੜੀ ਇੱਥੇ ਚਲਾਈ ਜਾ ਰਹੀ ਆ। ਤਾਂ ਅੱਜ ਇੱਕ ਜਸ਼ਨ ਦਾ ਮਾਹੌਲ ਜੋ ਇਸ ਵਾਰਡ ਦੇ ਵਿੱਚ ਬਣਿਆ ਹੋਇਆ, ਕਿਉਂਕਿ ਕਾਫੀ ਜ਼ਿਆਦਾ ਟਕਰਾਵ ਆਪਾਂ ਕਹਿ ਸਕਦੇ ਹਾਂ ਇਸ ਵਾਰਡ ਦੇ ਵਿੱਚ ਸੀਗਾ, ਕਿਉਂਕਿ ਲਗਾਤਾਰ ਜੋ ਕਹਿ ਸਕਦੇ ਹਾਂ ਕਿ ਇਸ ਵਾਰਡ ਦੇ ਵਿੱਚ ਜੋ ਦੂਸਰੀ ਪਾਰਟੀ ਦੇ ਜੋ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਨਾਲ ਵੀ ਜੋ ਸਵੇਰ ਵੇਲੇ ਮਾਹੌਲ ਜੋ ਭਖਿਆ ਸੀਗਾ। ਤਾਂ ਉਸ ਤੋਂ ਬਾਅਦ ਫਿਰ ਵੀ ਜੋ ਸੌਰਵ ਮਦਾਨ ਮਿੱਠੂ ਹੋਣਾਂ ਦੀ ਜਿਹੜੀ ਜਿੱਤ ਹੋਈ, ਤਾਂ ਦੇਖ ਸਕਦੇ ਭੰਗੜੇ, ਲਗਾਤਾਰ ਭੰਗੜੇ ਜਿਹੜੇ ਪੈਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਦਾ ਮਾਹੌਲ ਅੱਜ ਗੁਰੂ ਨਗਰੀ ਦੇ ਵਿੱਚ ਚੋਣਾਂ ਨੂੰ ਲੈ ਕੇ ਸਰਗਰਮਾਇਆ ਗਿਆ ਸੀਗਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸੌਰਵ ਮਦਾਨ ਮਿੱਠੂ ਹੋਣਾਂ ਨੂੰ ਮਿਲਣ ਵਾਸਤੇ ਉਹਨਾਂ ਦੇ ਸਮਰਥਕ ਭੰਗੜਾ ਪਾਉਂਦੇ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਲਗਾਤਾਰ ਇਹ ਤਸਵੀਰਾਂ ਸਾਂਝਾ ਕਰ ਰਹੇ ਹਾਂ, ਖੁਸ਼ੀ ਦਾ ਜਸ਼ਨ ਦਾ ਮਾਹੌਲ ਲਗਾਤਾਰ ਬਣਿਆ ਹੋਇਆ। ਤਾਂ ਸੌਰਵ ਮਦਾਨ ਮਿੱਠੂ ਖੁਦ ਵੀ ਭੰਗੜਾ ਪਾਉਂਦੇ ਜਿਹੜੇ ਦਿਖਾਈ ਦੇ ਰਹੇ ਨੇ, ਕਿਉਂਕਿ ਦੱਸਦੇ ਕਿ ਅਕਸਰ ਚਰਚਾਵਾਂ ਦੇ ਵਿੱਚ ਰਹੇ ਨੇ ਇਹ। ਤਾਂ ਨਵਜੋਤ ਸਿੰਘ ਸਿੱਧੂ ਹੋਣਾਂ ਦੇ ਵੀ ਕਰੀਬੀ ਰਹੇ ਨੇ ਤੇ ਰਾਜਾ ਵੜਿੰਗ ਹੋਣਾਂ ਦੇ ਵੀ ਜੋ ਨਾਲ ਦੇਖੇ ਜਾਂਦੇ ਨੇ ਸੌਰਵ ਮਦਾਨ ਮਿੱਠੂ। ਤਾਂ ਉਹਨਾਂ ਵੱਲੋਂ ਹੁਣ ਬਾਜੀ ਮਾਰ ਦਿੱਤੀ ਗਈ ਹੈ। ਤਾਂ ਕਾਫੀ ਚੋਟੀ ਦਾ ਮੁਕਾਬਲਾ ਕਹਿ ਸਕਦੇ ਆ ਇਸ ਵਾਰ ਇਹਨਾਂ ਦੀ ਵਾਰਡ ਦੇ ਵਿੱਚੋਂ ਸੀਗਾ। ਤਾਂ ਫਿਰ ਵੀ ਬਾਜੀ ਮਾਰਨ ਤੋਂ ਬਾਅਦ ਇਹਨਾਂ ਵੱਲੋਂ ਜਸ਼ਨ ਜੋ ਇੱਥੇ ਕੀਤਾ ਜਾ ਰਿਹਾ। ਵੇਖ ਸਕਦੇ ਹੋ ਕਿ ਵਾਰਡ ਦੇ ਜਿੰਨੇ ਵੀ ਜੋ ਲੋਕ ਨੇ, ਇੱਥੇ ਆ ਕੇ ਜਸ਼ਨ ਮਨਾਉਂਦੇ ਦਿਖਾਈ ਦੇ ਰਹੇ ਨੇ। ਤਾਂ ਇਹ ਦੇਖ ਸਕਦੇ ਹੋ ਸੌਰਵ ਮਦਾਨ ਮਿੱਠੂ ਜੋ ਆਪਣੇ ਸਮਰਥਕਾਂ ਨੂੰ ਮਿਲਦੇ ਦਿਖਾਈ ਦੇ ਰਹੇ ਨੇ। ਤਾਂ ਸੌਰਵ ਮਦਾਨ ਮਿੱਠੂ ਦੇ ਜਿਹੜੇ ਜ਼ਿੰਦਾਬਾਦ ਦੇ ਜੈਕਾਰੇ ਵੀ ਇੱਥੇ ਲਗਾਏ ਜਾ ਰਹੇ ਨੇ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਲਗਾਤਾਰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਸ਼ਨ ਦੀਆਂ ਤਸਵੀਰਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਸਮਰਥਕ ਆਪਣੇ ਤਸਵੀਰਾਂ ਨੇ, ਵਿਨਿੰਗ ਤੋਂ ਬਾਅਦ ਦੀਆਂ ਤਸਵੀਰਾਂ ਨੇ। ਤਾਂ ਜ਼ਰੂਰ ਇਲਾਕਾ ਨਿਵਾਸੀਆਂ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਹੈ।
ਬਾਬਾ ਦੀਪ ਸਿੰਘ ਜੀ ਤੇ ਇੰਨਾ ਕੁ ਵਿਸ਼ਵਾਸ ਸੀਗਾ ਤੇ ਉਹ ਅੱਜ ਵਿਸ਼ਵਾਸ ਤੁਸੀਂ ਦੇਖ ਰਹੇ ਹੋ, ਔਰ ਅਸੀਂ ਆਹੀ ਵਾਹਿਗੁਰੂ ਜੀ ਅੱਗੇ ਅਸੀਂ ਆਹੀ ਪ੍ਰਾਰਥਨਾ ਕਰਦੇ ਕਿ ਆ ਵਿਸ਼ਵਾਸ ਬਣਾਈ ਰੱਖੇ।
ਇੱਕ ਹੁੰਦਾ ਜਿੱਤ ਹਾਸਲ ਕਰਨਾ, ਇੱਕ ਹੁੰਦਾ ਵੱਡੀ ਲੀਡ ਨਾਲ ਜਿੱਤ ਹਾਸਲ ਕਰਨਾ।
ਹਾਂ, ਇਹ ਸਾਡੀ ਜਿੱਤ ਉਹ ਵਾਲੀ ਜਿੱਤ ਹੈ, ਸਾਡੀ ਇਕੱਲਿਆਂ ਦੀ ਜਿੱਤ ਨਹੀਂ। ਸਾਡੇ ਵੇਖੋ ਕਿੰਨੇ ਪਰਿਵਾਰ ਨੇ, ਇਹ ਸਾਰਿਆਂ ਦੀ ਜਿੱਤ ਹੈ। ਸੋਚੋ ਕਿੰਨੀ ਵੱਡੀ ਜਿੱਤ ਹੈ।
ਇਹ ਜਿੱਤ ਕੀ ਮਾਇਨੇ ਰੱਖਦੀ ਹੈ, ਕਿਉਂਕਿ ਬਹੁਤ ਜ਼ੋਰ ਲਾਇਆ ਗਿਆ ਹੈ ਵਿਰੋਧੀਆਂ ਵੱਲੋਂ?
ਇਹ ਜਿੱਤ ਸਾਡੇ ਲਈ ਉਹ ਮਾਇਨੇ ਰੱਖਦੀ ਹੈ ਕਿ ਜਿੱਦਾਂ ਕਿਸੇ ਬਹੁਤ ਦੇਰ ਬਾਅਦ ਕਿਸੇ ਘਰ ਔਲਾਦ ਹੋਈ ਹੁੰਦੀ ਹੈ। ਇਹ ਮੇਰੇ ਵਾਸਤੇ ਉਹ ਜਿੱਤ ਮਾਇਨੇ ਰੱਖਦੀ ਹੈ, ਕਿਉਂਕਿ ਮੇਰੇ ਘਰ 10 ਸਾਲ ਬਾਅਦ ਬੇਟੀ ਹੋਈ ਸੀ, ਤਰਸ ਤਰਸ ਕੇ ਅਸੀਂ ਔਲਾਦ ਲਈ ਹੋਈ ਹੈ, ਤੇ ਹੁਣ ਆਹ ਸੀਟ ਇੱਕ ਹਿਸਾਬ ਨਾਲ ਜੋ ਉਸ ਤੋਂ ਓਨੀ ਖੁਸ਼ੀ ਰੱਬ ਨੇ ਦਿੱਤੀ ਸਾਡੀ ਝੋਲੀ ਹੈ।
ਅੱਜ ਓਨੀ ਖੁਸ਼ੀ ਮਹਿਸੂਸ ਕਰ ਰਹੇ ਹੋ?
ਸਭ ਕੁਝ ਖੁਸ਼ੀਆਂ ਜਿਹੜੀਆਂ ਪਾਈਆਂ, ਅਸੀਂ ਆ ਪਬਲਿਕ ਦਾ, ਆਪਣੇ ਲੋਕਾਂ ਦਾ, ਆਪਣੇ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਬਾਬਾ ਦੀਪ ਸਿੰਘ ਜੀ ਨੇ ਬਹੁਤ ਕਿਰਪਾ ਕੀਤੀ ਹੈ ਔਰ ਅੱਗੇ ਵੀ ਕਰਨਗੇ। ਦੇਖੋ ਜੀ, ਜੇ ਮੋਢਿਆਂ ਤੇ ਜ਼ਿੰਮੇਵਾਰੀ ਪਾਈ ਹੈ, ਨਿਭਾਵਾਂਗੇ ਵੀ। ਜੇ ਦੇਖੋ ਲੋਕਾਂ ਨੇ, ਅਸੀਂ ਦੂਸਰੀ ਵਾਰੀ ਕਾਉਂਸਲਰ ਬਣੇ, ਪਹਿਲਾਂ ਸਾਡੇ ਮਾਤਾ ਜੀ ਸੀਗੇ, ਆ ਸਾਡਾ ਦੂਸਰੀ ਵਾਰੀ ਸਾਡਾ ਵਿਸ਼ਵਾਸ ਜਿੱਤਿਆ। ਪਹਿਲੀ ਵਾਰੀ ਅਸੀਂ ਇਲੈਕਸ਼ਨ ਜਿੱਤੇ ਸੀ, ਹੁਣ ਵਿਸ਼ਵਾਸ ਜਿੱਤਿਆ ਆ। ਲੋਕਾਂ ਨੇ ਸਾਡੇ ਨਾਲ ਖੜ ਕੇ ਇੰਨਾ ਦੱਸਤਾ ਹੈ ਕਿ ਹਾਂ, ਅਸੀਂ ਵਿਸ਼ਵਾਸ ਦੇ ਕਾਬਿਲ ਹਾਂ।
ਇਹ ਤਸਵੀਰਾਂ ਲਗਾਤਾਰ ਸਾਂਝੇ ਕੀਤੀਆਂ ਨੇ ਕਿ ਮਿੱਠੂ ਮਦਾਨ ਦੇ ਧਰਮ ਪਤਨੀ ਜੋ ਇੱਥੇ ਮੌਜੂਦ ਸੀਗੇ, ਉਹਨਾਂ ਨੇ ਖੁੱਲ੍ਹ ਕੇ ਗੱਲਬਾਤ ਮੀਡੀਆ ਦੇ ਨਾਲ ਕੀਤੀ ਆ। ਤਾਂ ਉੱਥੇ ਹੀ ਦੂਸਰੇ ਤਰਫਾ ਇਹ ਜੋ ਉਹਨਾਂ ਦੇ ਸਪੋਰਟਰ ਜੋ ਸੌਰਵ ਮਿੱਠੂ ਮਦਾਨ ਜੋ ਨੇ, ਉਹਨਾਂ ਦੇ ਜਿਹੜੇ ਸਪੋਰਟਰ ਜਿਹੜੇ ਲਗਾਤਾਰ ਇੱਥੇ ਪਹੁੰਚੇ ਹੋਏ ਨੇ, ਉਹਨਾਂ ਵੱਲੋਂ ਜਸ਼ਨ ਲਗਾਤਾਰ ਮਨਾਇਆ ਜਾ ਰਿਹਾ। ਤਾਂ ਸੌਰਵ ਮਦਾਨ ਮਿੱਠੂ ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ ਕਿ ਉਹਨਾਂ ਦਾ ਕੀ ਕਹਿਣਾ ਹੈ। ਤਾਂ ਜਿਹੜੇ ਸਪੋਰਟਰਸ ਨੇ ਉਹ ਵੀ ਇੱਥੇ ਹੈਗੇ ਨੇ। ਤਾਂ ਮਿੱਠੂ ਜੀ, ਕਿਵੇਂ
ਭਾਜੀ, ਮੈਂ ਇੱਕ ਗੱਲ ਦੱਸਦਾ, ਇੱਕ ਮਿੰਟ ਮੇਰੇ ਵੀਰ, ਮੇਰੇ ਹੈਲੋ,
ਸਾਡਾ ਮਿੱਠੂ ਭਾ ਖਲੋਤਾ ਦੀ ਗੱਲ ਪਿੱਤਰ ਪਿੱਤਰ ਸਾਈਡ ਤੇ ਆ।
ਇੱਕ ਮਿੰਟ, ਹੈਲੋ, ਇੱਕ ਮਿੰਟ ਯਾਰ। ਭਾਜੀ, ਇਹ ਜਿਹੜੀ ਖੁਸ਼ੀ ਹੈ ਸਾਰੇ, ਹੈਲੋ, ਓ ਯਾਰ ਇੱਕ ਮਿੰਟ, ਇੱਕ ਤਰਫਾ ਹੀ ਮਾਹੌਲ ਬਣਾਤਾ। ਬਾਕੀ ਮੇਰੇ ਬਾਪ ਸਮਾਨ ਨੇ, ਮੇਰੇ ਵੱਡੇ ਸਰੀਨ ਐਨੇ ਮੇਰੇ ਚਾਚੇ ਨੇ ਦਿਨ ਰਾਤ ਮਿਹਨਤ ਲਾਈ ਹੁਣ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ ਕਿ ਜੋ ਸੌਰਵ ਮਦਾਨ ਮਿੱਠੂ ਦੇ ਜਿਹੜੇ ਸਪੋਰਟਰ ਨੇ ਸਾਰੇ ਇੱਥੇ ਇਕੱਠੇ ਹੋਏ ਨੇ। ਤਾਂ ਹੁਣ ਜੋ ਜਿੱਤ ਤੋਂ ਬਾਅਦ ਜਸ਼ਨ ਦਾ ਮਾਹੌਲ ਹਰ ਇੱਕ ਕੈਂਡੀਡੇਟ ਦੇ ਘਰ ਦੇ ਵਿੱਚ ਹੈਗਾ, ਜੋ ਜਿਨ੍ਹਾਂ ਨੇ ਵਿਨਿੰਗ ਹਾਸਲ ਕੀਤੀ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।